ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਖਬਰਨਾਮਾ ਦੇ ਵਿੱਚ ਮੈਂ ਤੁਹਾਡਾ ਦੋਸਤ ਹੋਸਟ ਪਰਮਜੀਤ ਸਿੰਘ ਭਕਨਾ ਤੇ ਹੁਣ ਤੱਕ ਦੀ ਇੱਕ ਵੱਡੀ ਬ੍ਰੇਕਿੰਗ ਨਿਊਜ਼ ਲੈ ਕੇ ਮੈਂ ਹਾਜ਼ਰ ਹੋ ਚੁੱਕਿਆ ਜੀ। ਕੀ ਤੁਸੀਂ macaroni ਖਾਣ ਦੇ ਬੜੇ ਸ਼ੌਕੀਨ ਹੋ? ਤਾਂ ਜੇਕਰ ਤੁਸੀਂ ਇਸ ਲੜੀ ਦੇ ਵਿੱਚ ਆਉਂਦੇ ਹੋ ਤਾਂ ਇਹ ਤੁਹਾਡੇ ਲਈ ਬੜੀ ਇੰਪੋਰਟੈਂਟ ਖਬਰ ਹੈ ਜੀ ਕਿ macaroni ਦੀ ਚੀਜ਼ਾਂ ਜਿਹੜੀਆਂ ਕਿ macaroni ਦੇ ਲੋਕ ਬੜੇ ਦੀਵਾਨੇ ਆ ਜੀ। ਤੇ ਤੁਹਾਨੂੰ ਦੱਸ ਦਈਏ, ਬੱਚੇ macaroni ਨੂੰ ਬਹੁਤ ਚਾਹ ਕੇ ਖਾਂਦੇ ਨੇ ਤੇ macaroni ਜੇਕਰ ਤੁਹਾਡੇ ਬੱਚੇ ਖਾਂਦੇ ਨੇ ਤਾਂ ਤੁਸੀਂ ਹੋ ਜਾਓ ਸਾਵਧਾਨ। ਇਹ ਇੱਕ ਰਿਸਰਚ ਦੇ ਵਿੱਚ ਨਿਕਲ ਕੇ ਸਾਹਮਣੇ ਆਇਆ ਕਿ ਇਸ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਮਿਕਸ ਕੀਤੀਆਂ ਜਾਂਦੀਆਂ ਨੇ ਜਿਹੜੀਆਂ ਕਿ ਤੁਹਾਡੀ ਸਿਹਤ ਨਾਲ ਖਿਲਵਾੜ ਕਰਦੀਆਂ ਨੇ। ਇਹ ਅਸੀਂ ਨਹੀਂ ਕਹਿ ਰਹੇ, ਬਲਕਿ ਇੱਕ ਰਿਸਰਚ ਦੇ ਵਿੱਚ ਸਾਹਮਣੇ ਨਿਕਲ ਕੇ ਸਾਹਮਣੇ ਆਇਆ। ਰਿਸਰਚ ਦੇ ਮੁਤਾਬਕ macaroni ਤੇ ਜਿਹੜੇ ਚੀਜ਼ ਪਾਊਡਰ, ਇਹਦੇ ਵਿੱਚ ਜ਼ਿਆਦਾ ਮਾਤਰਾ ਦੇ ਖਤਰਨਾਕ ਕੈਮੀਕਲ ਹੁੰਦੇ ਆ ਜਿਨ੍ਹਾਂ ਨੂੰ ਫੁਥਲੇਟਸ ਕਿਹਾ ਜਾਂਦਾ ਹੈ। ਪਲਾਸਟਿਕ ਨੂੰ ਮੁਲਾਇਮ ਬਣਾਉਣ ਵਾਸਤੇ ਇਹ ਜਿਹੜਾ ਕੈਮੀਕਲ ਵਰਤਿਆ ਜਾਂਦਾ ਹੈ। ਸੋ Coalition for Safer Food Processing and Packaging ਔਰ ਕੰਸੋਰਟੀਅਮ ਹੈਲਥ ਦੀ ਇੱਕ ਵੱਡੀ ਕੰਪਨੀ ਹੈ ਜੀ, ਗਰੁੱਪ ਨੇ ਰਿਸਰਚ ਦੇ ਵਿੱਚ ਇਹ ਸਾਰੀ ਗੱਲਾਂ ਕੱਢ ਕੇ ਦੱਸੀਆਂ ਜੀ ਤੇ ਉਹਨਾਂ ਨੇ ਦੱਸਿਆ ਕਿ macaroni ਦੇ ਵਿੱਚ ਜਿਹੜਾ ਕਿ ਚੀਜ਼ ਪਾਊਡਰ, ਜਿਹੜਾ ਕਿ ਫੁਥਲੇਟਸ ਦੀ ਮਾਤਰਾ 4 ਗੁਣਾ ਤੋਂ ਜ਼ਿਆਦਾ ਹੁੰਦੀ ਹੈ। ਟੈਸਟ ਕੀਤਾ ਗਿਆ ਤੇ ਟੈਸਟ ਕੀਤੇ ਜਿਸ ਪ੍ਰੋਡਕਟਸ ਦੇ ਵਿੱਚ 29 ਪ੍ਰੋਡਕਟ ਜਿਹੜੇ ਕਿ ਉਹਨਾਂ ਦੇ ਵਿੱਚ ਕੈਮੀਕਲ ਪਾਇਆ ਗਿਆ ਜੀ। ਨੈਚੁਰਲ ਚੀਜ਼ ਦੇ ਵਿੱਚ ਕੈਮੀਕਲ ਦੀ ਮਾਤਰਾ ਘੱਟ ਹੁੰਦੀ ਹੈ, ਪਰ ਪ੍ਰੋਸੀਡ ਚੀਜ਼ਾਂ ਦੇ ਵਿੱਚ ਕੈਮੀਕਲ ਦੀ ਮਾਤਰਾ ਥੋੜ੍ਹੀ ਜਿਹੀ ਜ਼ਿਆਦਾ। ਸੋ ਫੁਥਲੇਟਸ ਤੁਹਾਡੇ ਘਰ ਦੇ ਵਿੱਚ ਮੌਜੂਦ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਹੁੰਦਾ, ਜਿੱਦਾਂ ਸੋਪ, ਡਿਟਰਜੈਂਟ, ਨੇਲ ਪਾਲਿਸ਼ ਦੀ ਗੱਲ ਕਰੀਏ, ਰੇਨਕੋਟ, ਜਿਹੜਾ ਕਿ ਫਲੋਰਿੰਗ। ਬੇਸ਼ੱਕ ਕੈਮੀਕਲ ਖਾਣ ਦੀ ਚੀਜ਼ ਨਹੀਂ, ਪਰ ਇਹ ਸਰੀਰ ਦੇ ਵਿੱਚ ਜਿਹੜਾ ਕਿ ਜਦੋਂ ਜਾਂਦਾ ਤਾਂ ਕਾਫੀ ਨੁਕਸਾਨ ਪਹੁੰਚਾਉਂਦਾ। ਸੋ ਬੱਚਿਆਂ ਦੇ ਖਿਡੌਣਿਆਂ ਦੇ ਵਿੱਚ ਵੀ ਇਹ ਜਿਹੜਾ ਕਿ ਪ੍ਰੋਡਕਟ ਵਰਤਿਆ ਜਾਂਦਾ ਤੇ ਕੈਮੀਕਲ ਦੀ ਬਹੁਤੀ ਮਾਤਰਾ ਇਹਦੇ ਵਿੱਚ ਪਾਈ ਜਾਂਦੀ ਹੈ, ਇਸ ਕਰਕੇ ਬੈਨ ਇਹਨੂੰ ਲਾ ਦਿੱਤਾ ਗਿਆ। ਤੇ ਕੈਮੀਕਲ ਬੱਚਿਆਂ ਦੇ ਜਿਹੜੇ ਕਿ ਪ੍ਰੈਗਨੈਂਟ ਮੈਨ ਜਨਾਨੀਆਂ ਨੇ, ਉਹਨਾਂ ਦੀ ਹੈਲਥ ਨੂੰ ਵੀ ਬਹੁਤ ਨੁਕਸਾਨਦਾਇਕ ਹੈ। ਸੋ ਅੱਗੇ ਤੋਂ ਖਾਣ ਤੋਂ ਪਹਿਲਾਂ ਇਹ ਚੀਜ਼ਾਂ ਨੂੰ ਸੋਚਣਾ ਪਵੇਗਾ। ਪਰ ਇਹ ਜ਼ਰੂਰ ਹੈ ਕਿ ਅਸੀਂ ਇਸ ਚੀਜ਼ ਦਾ ਦਾਅਵਾ ਨਹੀਂ ਕਰਦੇ, ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ ਤੇ ਸੁਝਾਅ ਹੈ ਜਿਹੜੇ ਕਿ ਅਮਲ ਹੈ, ਇਲਾਜ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਡਾਕਟਰ ਦੀ ਸਲਾਹ ਤੁਹਾਨੂੰ ਲੈਣੀ ਪਵੇਗੀ। ਪਰ ਇਹ ਜਿਹੜੀ ਰਿਸਰਚ ਹੈ, ਇਸ ਰਿਸਰਚ ਦੇ ਵਿੱਚ ਇਹ ਦੱਸਿਆ ਗਿਆ ਕਿ macaroni ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਕੈਮੀਕਲ ਪਾਏ ਜਾਂਦੇ ਨੇ ਜਿਹੜੇ ਕਿ ਆਪਣੇ ਸਰੀਰ ਨੂੰ ਖਰਾਬ ਕਰਦੇ ਨੇ ਤੇ ਆਪਣੀ ਸਿਹਤ ਲਈ ਚੰਗੇ ਨਹੀਂ ਮੰਨੇ ਜਾਂਦੇ।